ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia Couple. ਅੱਜ ਦੀ ਸ਼ੁਰੂਆਤ ਜਿਹੜੀ ਹੋ ਰਹੀ ਹੈ, ਉਹ ਅੰਮ੍ਰਿਤਸਰ ਤੋਂ ਹੀ ਹੋ ਰਹੀ ਹੈ, ਸਾਰਾਗੜ੍ਹੀ ਸਰਾਂ ਦੇ ਵਿੱਚੋਂ, ਠੀਕ ਹੈ। ਤੇ ਚਾਹ ਲੈ ਆਏ ਰਿੱਕੀ ਵਰਗੇ। ਤੇ ਪਹਿਲਾਂ ਤਾਂ ਪਿਛਲੀ ਵਾਰ ਨਾ ਅਸੀਂ ਇੱਥੋਂ ਹੀ ਚਾਹ ਮੰਗਵਾਈ ਸੀਗੀ, ਜਿਹੜੀ ਇੱਥੇ ਹਵੇਲੀ ਹੈ ਇਹਦੇ ਵਿੱਚ ਬਈ। ਉੱਥੇ ਨਾ 70 ਰੁਪਏ ਦਾ ਕੱਪ ਸੀਗਾ ਇੱਕ, ਇੱਕ 70 ਰੁਪਏ ਦਾ ਕੱਪ, ਤੇ ਆਹ ਹੈਗਾ 20 ਰੁਪਏ ਦਾ ਕੱਪ। ਫਿਰ ਅਸੀਂ ਬਾਹਰੋਂ ਮੰਗਵਾਈ ਆ ਚਾਹ ਹੁਣ। ਚਲੋ ਆਪਾਂ ਚਾਹ ਪਾਣੀ ਪੀ ਲਈਏ। ਉਧਰ ਜੁਝਾਰ ਲਾਟੂ ਨਾਲ ਖੇਡੀ ਜਾਂਦਾ। ਚਾਹ ਪਾਣੀ ਪੀ ਕੇ ਫਿਰ ਆਪਾਂ ਮਿਲਦੇ ਹਾਂ, ਫਿਰ ਆਪਾਂ ਕਰਦੇ ਹਾਂ ਅਗਲੀ ਗੱਲਬਾਤ। ਲੋ ਬਈ ਗਾਇਸ, ਇੱਧਰ ਰਿੱਕੀ ਵੀ ਰੈਡੀ ਹੋ ਗਏ ਤੇ ਜੁਝਾਰ ਦੇਖ ਲਓ ਰੈਡੀ ਹੋ ਗਿਆ, ਕਿਵੇਂ ਲਿਟੀ ਜਾਂਦਾਗਾ। ਕਿਉਂ? ਕਿਉਂਕਿ ਮੈਂ ਉਹਦੇ ਕਾਰਟੂਨ ਬੰਦ ਕਰਤੇ ਵੀ ਹੁਣ ਜਾਣਾਗਾ। ਦੇਖੋ, ਅੱਖਾਂ 'ਚ ਉਹਦੀ ਪਾਣੀ ਆ ਗਿਆ। ਦੱਸੋ ਜੁਝਾਰ ਤੇ ਜੁਝਾਰ ਦੇ ਪਾਪਾ ਕਿਵੇਂ ਲੱਗ ਰਹੇ ਨੇ? ਇਹਨੇ ਨਵਾਂ ਕੋਟ ਸੈੱਟ ਪਾਇਆ ਅੱਜ, ਕੱਲ ਹੀ ਲਿਆਂਦਾ ਸੀਗਾ ਮੈਂ ਲਿਟਲ ਮੀ ਦਿਓ। ਤੇ ਆਪਾਂ ਹੁਣ ਜਾ ਰਹੇ ਹਾਂ, ਆਪਾਂ ਸਿੱਧਾ ਜਾਣਾਗਾ ਮਾਲ, ਠੀਕ ਹੈ। ਪਹਿਲਾਂ ਆਪਾਂ ਜੁਝਾਰ ਨੂੰ ਬ੍ਰੇਕਫਾਸਟ ਕਰਵਾਉਣਾ।
ਸਮਾਨ ਸਮੂਨ ਦੇਖ ਲਓ ਚੰਗਾ ਸਾਰਾ।
ਹਾਂ, ਸਮਾਨ ਮੈਂ ਸਾਰਾ ਚੈੱਕ ਕਰ ਰਹੀ ਹਾਂ, ਸਾਰਾ ਚੈੱਕ ਕਰ ਰਹੀ ਹਾਂ ਸਮਾਨ। ਚਲੋ ਬਈ, ਇੱਥੇ ਜਿਹੜਾ ਹੈਗਾ ਰਿਹਾਇਸ਼ ਬਹੁਤ ਵਧੀਆ ਹੈਗੀ, ਠੀਕ ਆ। ਤੇ ਬਾਕੀ ਇਹ ਸਾਨੂੰ ਉਸ ਤਰ੍ਹਾਂ ਜਿਹੜੀ ਵਧੀਆ ਲੱਗਦੀ ਹੈ, ਬਾਕੀ ਸੇਫਟੀ ਵਧੀਆ ਇੱਥੇ, ਹੋਰ ਨਹੀਂ ਕੋਈ ਚੱਕਰ ਹੈਗਾ, ਕਿਉਂਕਿ ਹੋਟਲ ਦੇ ਵਿੱਚ ਪਤਾ ਨਹੀਂ ਹੁੰਦਾ ਸੇਫਟੀ ਕਿੱਦਾਂ ਦੀ ਹੁੰਦੀ ਆ, ਹਨਾ। ਤਾਂ ਇੱਥੇ ਸੇਫ ਫੀਲ ਹੁੰਦਾਗਾ। ਤਾਂ ਜੇ ਕੋਈ ਫੈਮਿਲੀ ਆਉਂਦੇ ਆ, ਛੋਟੇ ਬੱਚੇ ਹੁੰਦੇ ਆ, ਤਾਂ ਤੁਸੀਂ ਇੱਥੇ ਰਹਿ ਸਕਦੇ ਹੋ। ਵਧੀਆ ਹੋਟਲ ਆ, ਸਾਰਾਗੜ੍ਹੀ ਸਰਾਂ ਗੀ, ਠੀਕ ਹੈ। ਤੇ ਕਿਰਾਇਆ ਜਿਹੜਾ ਹੁੰਦਾ 1000 ਰੁਪਇਆ ਕਿਰਾਇਆ ਹੁੰਦਾਗਾ, 1000 ਜਾਂ 1100 ਰੁਪਇਆ, ਠੀਕ ਹੈ, ਇੱਕ ਰਾਤ ਦਾ। ਚਲੋ ਜੀ, ਹੁਣ ਆਪਾਂ ਇੱਥੋਂ ਚੈੱਕ ਆਊਟ ਕਰਦੇ ਹਾਂ, ਠੀਕ ਆ, ਜਾਂਦੇ ਹਾਂ। ਰਿੱਕੀ ਚਲੇ ਗਏ ਬਾਹਰ ਤੇ ਰਾਜੂ ਨੇ ਤੇ ਮੈਂ ਸਮਾਨ ਲੈ ਕੇ ਜਾਣਾਗਾ, ਉਹਨਾਂ ਨੂੰ ਜੁਝਾਰ ਫੜਾਤਾ। ਆਹ ਸਮਾਨ ਆ ਸਾਡਾ ਤੇ ਸਾਡਾ ਉਹ ਸਮਾਨ ਆ ਬਸ, ਹੋਰ ਸਾਡਾ ਕੋਈ ਸਮਾਨ ਨਹੀਂ। ਸਾਰਾ ਮੈਂ ਇੱਕ ਵਾਰੀ ਚੈੱਕ ਕਰ ਲਿਆ, ਠੀਕ ਹੈ। ਇਹ ਸਾਰਾ ਆਪਾਂ ਸਮਾਨ ਚੱਕ ਕੇ ਆਪਾਂ ਜਾਵਾਂਗੇ ਗੱਡੀ ਦੇ ਵਿੱਚ, ਪਹਿਲਾਂ ਸਮਾਨ ਰੱਖਾਂਗੇ, ਫਿਰ ਆਪਾਂ ਜੁਝਾਰ ਨੂੰ ਬ੍ਰੇਕਫਾਸਟ ਕਰਵਾਵਾਂਗੇ। ਲਓ ਬਈ, ਅਸੀਂ ਪ੍ਰਸ਼ਾਦ ਲੈਤਾਗਾ ਆ ਵੀਰੇ ਕੋਲ। ਜਿਹੜੀ ਪਾਰਕਿੰਗ ਬਣੀ ਹੋਈ ਆ, ਉੱਥੇ ਵੀਰੇ ਦੀ ਦੁਕਾਨ ਹੈਗੀ ਤੇ ਵੀਰੇ ਨੇ ਰੇਟ ਬਹੁਤ ਜਾਇਜ਼ ਰੱਖਿਆ ਹੋਇਆਗਾ। ਜੇ ਕਿਸੇ ਨੇ ਵੀ ਪ੍ਰਸ਼ਾਦ ਲੈਣਾ ਬਈ, ਇੱਥੋਂ ਲਓ ਤੁਸੀਂ। ਹਾਂ, ਸਾਨੂੰ ਵੀਰੇ ਦੀ ਦੁਕਾਨਦਾਰੀ ਬਹੁਤ ਵਧੀਆ ਲੱਗੀ। Thank you ਵੀਰੇ। ਲਓ ਬਈ, ਆਟੋ ਤੇ ਆ ਗਏ ਸੀਗੇ ਆਪਾਂ ਇੱਥੇ ਬ੍ਰਦਰਸ ਢਾਬਾ ਦੇ, ਠੀਕ ਆ। ਰਾਤ ਵੀ ਆਪਾਂ ਇੱਥੇ ਡਿਨਰ ਕੀਤਾ ਸੀ, ਤਾਂ ਹੁਣ ਵੀ ਬ੍ਰੇਕਫਾਸਟ ਕਰਾਂਗੇ। Thank you ਵੀਰੇ। ਮੇਰੀ ਗੱਲ ਸੁਣੋ। ਲਓ ਬਈ, ਆਪਾਂ ਵੀ ਇੱਥੇ ਕਬੂਤਰਾਂ ਨੂੰ ਦਾਣੇ ਪਾਏ ਆ, ਇੱਥੋਂ ਮਿਲ ਜਾਂਦੇ ਹੁੰਦੇ ਆ ਲੈ ਕੇ ਆਂਟੀ ਤੋਂ। ਤੇ ਫਿਰ ਇਹਨਾਂ ਨੂੰ ਖਾਣਾ ਖਵਾਤਾ ਆਪਾਂ, ਹੁਣ ਆਪਾਂ ਆਪ ਖਾਣ ਚੱਲੇ ਆਂ। ਵੈਸੇ ਤਾਂ ਦੁਪਹਿਰਾ ਬਹੁਤ ਹੋ ਗਿਆ, ਡੇ ਟਾਈਮ ਇੱਥੇ ਬਹੁਤ ਵਧੀਆ ਵਿਊ ਹੁੰਦਾ ਵਾ, ਮਤਲਬ ਸਵੇਰੇ ਸਵੇਰ ਸਵੇਰ ਸਵਖਤੇ ਸਵਖਤੇ ਇੱਥੇ ਵਧੀਆ ਹੁੰਦਾ ਵਿਊ। ਹਾਂਜੀ, ਮੇਰੇ ਕੋਲੇ ਆ। ਚਲੋ ਬ੍ਰੇਕਫਾਸਟ ਕਰਕੇ ਫਿਰ ਆਪਾਂ ਜਾਵਾਂਗੇ, ਤੁਹਾਨੂੰ ਇੱਕ ਹੋਰ ਵਧੀਆ ਲੋਕੇਸ਼ਨ ਦਿਖਾ ਕੇ ਆਵਾਂਗੇ, ਜਿੱਥੇ ਤੁਸੀਂ ਫੋਟੋਜ਼ ਵੀਡੀਓਜ਼ ਕਲਿੱਕ ਕਰ ਸਕਦੇ ਹੋ।
ਛੱਡ ਦੇ, ਛੱਡ ਦੇ।
ਸਹੀ ਹੈ।
ਇੱਧਰ ਨੂੰ ਮੂੰਹ ਕਰ ਮਨਪ੍ਰੀਤ ਵੀਰੇ, ਵੀਰੇ।
ਆ ਜਾਓ, ਆ ਜਾਓ, ਆ ਜਾਓ ਬੇਬੀ। ਹਾਂਜੀ, ਆਜੋ ਜੀ, ਆਪਾਂ ਆ ਚੁੱਕੇ ਹਾਂ ਅੰਮ੍ਰਿਤਸਰ, ਠੀਕ ਆ, ਪੰਜਾਬ ਦਾ ਸਭ ਤੋਂ ਵੱਡਾ ਤੇ ਪੁਰਾਣਾ ਸ਼ਹਿਰ ਆ। ਤੁਸੀਂ ਸਾਰੇ ਪੁੱਛਦੇ ਸੀ ਇਹ ਲੋਕੇਸ਼ਨ ਕਿੱਥੇ ਆ, ਕਿੱਥੇ ਆ। ਇਹ ਹੈਗਾ ਪਾਰਟੀਸਨ ਮਿਊਜ਼ੀਅਮ, ਠੀਕ ਹੈ। ਇਹ ਸਾਰਾਗੜ੍ਹੀ ਸਰਾਂ ਦੇ ਕੋਲ ਹੀ ਆ, ਭਰਾਵਾਂ ਦੇ ਢਾਬੇ ਦੇ ਕੋਲ ਹੀ ਆ ਮਿਊਜ਼ੀਅਮ। ਕਿਤੋਂ ਮਰਜ਼ੀ ਪਤਾ ਕਰ ਲਿਓ। ਇੱਥੇ ਅਸੀਂ ਫੋਟੋਜ਼ ਕਲਿੱਕ ਕੀਤੀਆਂ ਸੀ। ਇੱਥੇ ਖਾਣ ਪੀਣ ਦੀ ਵੀ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ, ਘੁੰਮਣ ਫਿਰਨ ਨੂੰ ਵੀ ਤੇ ਝੂਟੇ ਮਾਟੇ ਕਰਨ ਨੂੰ ਵੀ। ਇੱਥੇ ਆਓ ਤੇ ਇੰਜੋਏ ਕਰੋ।
ਆ ਜਾ।
ਬਸ ਆਏਂ। ਬਸ।
ਲੋ ਬਈ, ਅੱਜ ਇੰਨੀ ਕੁ ਜ਼ਿਆਦਾ ਗਰਮੀ ਆ ਨਾ, ਹੱਦ ਤੋਂ ਜ਼ਿਆਦਾ ਗਰਮੀ ਹੋਈ ਪਈ ਆ। ਮੁੜਕੋ ਮੁੜਕੀ ਹੋ ਗਏ ਜਮਾ, ਮਸਾਂ ਗੱਡੀ ਮਿਲੀ ਆ। ਤੇ ਹੁਣ ਇਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਦਾ ਸਭ ਤੋਂ ਪੁਰਾਣਾ ਸ਼ਹਿਰ ਆ ਨਾ ਰਿੱਕੀ, ਤੇ ਸਭ ਤੋਂ ਵੱਡਾ। ਇੱਥੇ ਆਬਾਦੀ ਵੀ ਜ਼ਿਆਦਾ, ਤਾਂਹੀਓ ਗਰਮੀ ਜ਼ਿਆਦਾ ਆ।
ਹੋਰ।
ਕਿੰਨੀਆਂ ਕਿੰਨੀਆਂ ਪ੍ਰਾਪਰਟੀਆਂ ਤਾਂ ਬੰਦ ਹੀ ਪਈਆਂ ਰਿੱਕੀ, ਕਿੰਨੀਆਂ ਕਿੰਨੀਆਂ ਜਗ੍ਹਾ ਹਨਾ।
ਉਹ ਵੱਡੇ ਹੀ ਬਹੁਤ ਆ।
ਦੇਖ ਲਾ। ਹਾਂ, ਵੱਡਾ ਹੀ ਵਾਲਾ ਨਾ। ਲਓ ਬਈ, ਹੁਣ ਆਪਾਂ ਇੱਥੋਂ ਬਸ ਇੱਧਰੋਂ ਨਿਕਲ ਚੁੱਕੇ ਆ। ਹੁਣ ਆਪਾਂ ਸਿੱਧਾ ਜਾਵਾਂਗੇ ਮਾਲ ਹਨਾ।
ਹੂੰ।
ਰਸਤੇ 'ਚ ਆਪਾਂ ਸਕੰਜਵੀ ਪੀਣੀ ਹੈ ਕਿਉਂਕਿ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ।
ਉਹ ਦੇਖੋ ਉਧਰ ਬੱਦਲ ਚੜੇ ਉਹਨਾਂ ਨੂੰ ਸਾਹਮਣੇ।
ਹਾਂ, ਉਧਰੋਂ ਬੱਦਲ ਚੜਿਆ, ਮੀਂਹ ਆਊਗਾ।
ਮੀਂਹ ਤਾਂ ਆਊ ਹੀ ਆ।
ਮੀਂਹ ਤਾਂ ਆਊਗਾ ਹੀ ਆਊਗਾ, ਜਿਸ ਹਿਸਾਬ ਦੀ ਅੱਜ ਗਰਮੀ ਆ, ਬਹੁਤ ਜ਼ਿਆਦਾ ਗਰਮੀ ਆ।
ਚਲ ਵਧੀਆ, ਸੰਗਤ ਨੂੰ ਰਾਹਤ ਮਿਲ ਜਾਂਦੀ ਹੈ ਯਾਰ।
ਹਾਂ, ਜਿੰਨੀ ਸੰਗਤ ਆਈ ਹੈ, ਚਲੋ ਐਵੇਂ ਰਾਹਤ ਮਿਲ ਜਾਂਦੀ ਹੈ, ਇਹ ਚੀਜ਼ ਤਾਂ ਸਹੀ ਹੈ। ਜੁਝਾਰ ਨੂੰ ਪਾਣੀ ਪਿਆ ਦੀ ਹੈ ਨਾ ਰਾਜੂ। ਲਓ ਬਈ, ਹੁਣ ਆਪਾਂ ਚੱਲੇ ਆ ਮਾਲ, ਮਿਲਦੇ ਆ ਤੁਹਾਨੂੰ ਮਾਲ ਜਾ ਕੇ। ਲਿਓ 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 ਲਿਓ, ਆਜੋ ਆਜੋ ਆਜੋ। ਆ ਦੇਖ ਆਪਾਂ ਸਟੇਅਰ, ਆ ਦੇਖ, ਝੂਟੇ ਮਾਟੇ ਵਾਲੀ ਸਟੇਅਰ ਹੈ।
ਦੂਜੀਆਂ ਆਈਆਂ ਫਿਰ ਤਾਂ ਠੀਕ ਆ।
ਅਜੇ ਤਾਂ ਦੂਸਰੋਂ ਹੀ ਆ। ਚਲੋ ਚਲੋ, ਜੁਝਾਰ ਤਾਂ ਡਰਦਾ ਕਰ ਕਿ ਇਹਨੂੰ ਨਾ ਉਹ ਕਰੋ।
ਜਾਓ ਯਾਰ, ਮੈਂ
ਲੋ ਵੀ, ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਮੈਕਸ ਦੇ, ਕਿਉਂਕਿ ਰਾਜੂ ਨੇ ਇੱਥੋਂ ਲੈਣਾ ਥੋੜਾ ਜਿਹਾ ਸਮਾਨ। ਸਭ ਤੋਂ ਪਹਿਲਾਂ ਮੈਕਸ ਤੇ ਜਾਵਾਂਗੇ ਆਪਾਂ। ਮੈਕਸ ਤੇ ਲੱਗੀ ਹੋਈ ਆ ਸੇਲ ਗਾਇਜ਼, ਫਲੈਟ 99, ਫਲੈਟ 199, 399, 299। ਚਲੋ ਜੀ, ਆਫਰ ਹੀ ਆਫਰ। ਖੜਦੇ ਜੁਝਾਰ, ਚੱਲਦੇ ਆ ਆਪਾਂ। ਉਹ ਦੇਖਾ, ਆਪਾਂ H&M ਚੱਲਾਂਗੇ। ਉਹ ਆ ਗਈ ਸਾਹਮਣੇ, ਸਾਹਮਣੇ ਉਹ ਆ ਗਈ। ਜੁਝਾਰ ਚਲੋ। ਲਓ ਵੀ, ਆਪਾਂ ਪਹੁੰਚ ਗਏ H&M। ਇੱਥੇ ਵੀ ਸੇਲ ਲੱਗੀ ਹੋਈ ਆ, ਅੱਜ ਇੱਥੋਂ ਕਰਾਂਗੇ ਸ਼ਾਪਿੰਗ। ਲੋ ਵੀ, ਜੁਝਾਰ ਨਹੀਂ ਇੱਥੇ ਆ ਕੇ ਟਿਕ ਰਿਹਾ, ਹੁਣ ਇਹਦੇ ਆਲੇ ਦੁਆਲੇ ਹੋ ਗਿਆ, ਨਾ ਇਹ ਮੈਨੂੰ ਕੁਝ ਲੈਣ ਦੇ ਰਿਹਾ। ਯਾਰ ਅੱਜ ਆਪਾਂ ਪਾਈਆਂ ਨੇ ਨਵੀਆਂ ਚੱਪਲਾਂ, ਇਹ ਮੈਂ ਅੰਮ੍ਰਿਤਸਰ ਤੋਂ ਹੀ ਲੈਤੀਆਂ, ਮੈਨੂੰ ਵਧੀਆ ਲੱਗੀਆਂ 300 ਦੀਆਂ।
ਕੋਲ ਹੈਗੀ ਆ ਉਹਦੇ ਕੋਲ।
ਆ ਦੇਖੀ ਕਿਵੇਂ ਖੁਸ਼ ਹੋਈ ਜਾਂਦਾ ਉਹਨਾਂ ਦੀਆਂ ਪੂਛਾਂ ਦੇਖ ਕੇ, ਪੂਰਾ ਹੈਪੀ ਆ। ਲਓ ਬਈ, ਕੱਢ ਲਿਓ, ਕੱਢ ਲਿਓ।
ਮੈਂ ਚੱਪਲਾਂ ਕੱਢ ਕੇ ਲਿਆਉਣਾ ਸੀਗਾ।
ਆਪਾਂ ਹੁਣ ਆ ਗਏ ਮਾਲ ਚੋਂ, ਹੁਣ ਆਪਾਂ ਪੀ ਰਹੇ ਹਾਂ ਸਕੰਜਵੀ, ਠੀਕ ਆ, ਨਿੰਬੂ ਪਾਣੀ, ਤੇ ਅਸੀਂ ਗੂੰਦ ਕਤੀਰੀ ਵਾਲਾ ਪੀ ਰਹੇ ਹਾਂ ਤੇ ਰਾਜੂ ਕਹਿੰਦੀ ਵੀ ਮੈਂ ਸਿੰਪਲ ਪੀਣਾਗਾ। ਤੇ ਵੀਰੇ ਨੂੰ 3 ਗਲਾਸ ਕਹੇ ਆ ਆਪਾਂ, ਤੇ ਜੁਝਾਰ ਸਿੰਘ ਜੀ ਦੀ ਸੌਣ ਦੀ ਤਿਆਰੀ ਆ ਬਸ। ਠੀਕ ਹੈ, ਕੱਢ ਲਿਆ ਏ? ਕੱਢ ਲਿਓ। ਤੇ ਆਪਾਂ ਸ਼ਾਪਿੰਗ ਕੀਤੀ ਹੈ H&M ਤੋਂ ਅੱਜ। ਲਓ ਬਈ, ਆਪਾਂ ਹੁਣ ਪਹੁੰਚ ਗਏ ਦਰਿਆ ਦੇ ਕੰਢੇ, ਠੀਕ ਹੈ, ਜਿੱਥੇ ਆਪਾਂ ਪਕੌੜੇ ਚਾਹ ਪਾਣੀ ਖਾਣੇ ਪੀਣੇ ਹੁੰਦੇ ਆ, ਠੀਕ ਹੈ, ਉੱਥੇ ਹੀ ਪਹੁੰਚ ਗਏ। ਇੱਥੋਂ ਆਪਾਂ ਚਾਹ ਪੀਣੀ ਆ, ਠੀਕ ਹੈ। ਇੱਧਰ ਰਿੱਕੀ ਵਰਗੇ ਗਏ ਆ ਜਿੱਥੇ ਛੋਟੇ ਹੁੰਦੇ ਪੀ ਕੇ ਜਾਂਦੇ ਹੁੰਦੇ ਸੀ ਮੰਮੀ ਵਰਗਿਆਂ ਨਾਲ ਚਾਹ ਤੇ ਪਕੌੜੇ। ਦੇਖਦੇ ਆ ਆਪਾਂ। ਲਓ ਬਈ, ਕੀ ਹੋ ਗਿਆ?
ਐ ਕਰ, ਉਰੇ ਆ, ਉਰੇ ਆ, ਉਰੇ ਆ। ਰਾਜੂ ਨੂੰ ਪੈਸੇ ਦੇ।
ਕੀ ਹੋ ਗਿਆ? ਨਹੀਂ, ਗੱਲ ਕੀ ਹੋ ਗਈ? ਬ੍ਰੈਡ ਵਾਲੇ ਸਵਾਦ ਆ?
ਦੇਖਣ ਚ ਲੱਗ ਰਹੇ ਆ।
ਖਾ ਕੇ ਦੇਖੇ ਨਹੀਂ ਕਿ ਦੇਖਣ ਚ ਲੱਗ ਰਿਹਾ, ਲੈ ਦੱਸੋ।
ਮੀਤ ਫਿੱਟ ਗਈ ਹੁਣ ਸਾਡੀ ਆ ਫੜ।
ਤੇ ਉਹ ਤਾਂ ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਮੈਂ ਖਾਣੇ ਨਹੀਂ।
ਵੀਹਾਂ ਦੇ ਆ। ਮੈਂ ਵੀ ਤਾਂ ਯਾਰ 20 ਰੁਪਈਆਂ ਦੀ ਬ੍ਰੈਡ ਆ।
ਫਿਰ
ਤੇ 15 ਦੀ ਆ, 20 ਰੁਪਏ ਚਾਹ ਗਈ।
ਠੀਕ ਹੈ ਫਿਰ ਤਾਂ।
ਯਾਰ ਮੈਂ ਬਹੁਤ ਵਧੀਆ ਯਾਰ, ਖਾ ਕੇ ਦੇਖ ਲੈ ਅੱਜ।
ਲਓ ਬਾਈ, ਜਿਨ੍ਹਾਂ ਨੇ ਵੀ ਇੱਥੇ ਤੁਸੀਂ ਟਰਾਈ ਜ਼ਰੂਰ ਕਰਿਓ।
ਆਓ ਵਿਚਾਲੇ ਜੀ ਜਿਹੜਾ ਕੀ ਨਾਂ ਨਹੀਂ ਪੜਿਆ ਯਾਰ।
ਹਾਂ, ਜਸ਼ਨ, ਜਸ਼ਨ, ਜਸ਼ਨ ਹੈ।
ਹਾਂ, ਕਿੱਥੇ ਲਿਖਿਆ ਪਿਆ?
ਇੱਧਰ ਮੂਹਰੇ ਲਿਖਿਆ ਸੀਗਾ।
ਜਸ਼ਨ ਆ ਨਾ?
ਹਾਂ, ਜਸਕਰਨ, ਜਸਕਰਨ ਹੈ, ਜਸਕਰਨ ਦਾ ਢਾਬਾ।
ਹੈਂ, ਇਹ ਜਿਸ ਕਾਰਨ ਸਪੈਸ਼ਲ ਪਤਾ ਨੀ ਕਿਹੜੇ ਪੁਲ ਦੇ ਪਕੌੜੇ ਆ ਜੇ ਲਿਖਿਆ ਹੋਇਆ।
ਅੱਛਾ,
ਦੇਖੀਏ ਫਿਰ।
ਹਾਂ ਜ਼ਰੂਰ ਟਰਾਈ ਕਰਨਾ ਤਾਂ ਬਣਦਾ। ਇਹ ਦਰਿਆ ਦੇ ਕੰਢੇ ਆ ਨਾ।
ਪੂਰੇ।
ਤੁਸੀਂ ਫੜੋ, ਲਓ। ਲਓ ਬਈ, ਚਾਹ ਵੀ ਆ ਗਈ। ਇੱਥੇ ਨਾ ਮਤਲਬ ਮੈਂ ਰਿੱਕੀ ਨਾਲ ਹਮੇਸ਼ਾ ਇਹ ਕਹਿੰਦੇ ਹੁੰਦੇ ਆ ਲੇਟ ਆ, ਪਰ ਮੈਂ ਇਹਨਾਂ ਨੂੰ ਲਈ ਆਉਣੀ ਹੁੰਦੀ ਇੱਥੇ, ਹਨਾ, ਕਿਉਂਕਿ ਇੱਥੇ ਦਾ ਮੈਨੂੰ ਟੇਸਟ ਬੜਾ ਵਧੀਆ ਲੱਗਦਾ। ਉਹ ਦੇਖੀ ਕੋਈ ਜੁਝਾਰ ਵਰਗਾ ਛੋਟਾ ਜਿਹਾ ਕਾਕੂ ਬੈਠਾ, ਕੈਪ ਲਈ ਬੈਠਾ ਅਗਲਾ।
ਖੁਸ਼ ਰਹੇ ਵਿਚਾਰਾ ਆਪਣੀ ਜ਼ਿੰਦਗੀ 'ਚ, ਹਨਾ।
ਆਪਦੀ ਜ਼ਿੰਦਗੀ 'ਚ ਨਾ ਪਰਮਾਤਮਾ ਤੰਦਰੁਸਤ ਰੱਖੇ ਉਹਨੂੰ।
ਉਹਦੇ ਡੈਡੀ ਨੂੰ ਬਹੁਤ ਤਰੱਕੀਆਂ ਦੇਵੇ, ਤਾਂ ਕਿ ਉਹਦੇ ਸਾਰੇ ਸੁਪਨੇ ਪੂਰੇ ਹੋ ਜਾਣ।
ਯੈਸ। ਖਾਈ ਤਾਂ ਜਾਨੂੰ, ਟੇਸਟ ਤਾਂ ਦੱਸੋ ਕਿਵੇਂ ਦਾ। ਵਧੀਆ। ਲੋਕੇਸ਼ਨ ਦੱਸ ਦਿਓ।
ਜੌੜੀਆਂ ਨਹਿਰਾਂ ਤੇ।
ਜਦੋਂ ਆਪਾਂ ਪ੍ਰੋਪਰ ਦੱਸੋ।
ਬਸ ਕੋਈ ਤਰਨ ਤਾਰਨ ਟੱਪ ਕੇ ਜੌੜੀਆਂ ਨਹਿਰਾਂ ਹੁੰਦੀਆਂ ਨੇ, ਪਤਾ ਹੀ ਨਹੀਂ ਸਾਰਿਆਂ ਨੂੰ, ਜੀਰੇ ਕੋਲੇ।
ਠੀਕ ਹੈ।
ਉਹ ਜੀਰਾ।
ਜਦੋਂ ਅੰਮ੍ਰਿਤਸਰ ਕੰਨੀ ਨੂੰ ਆਉਣੇ ਆ ਆਪਾਂ।
ਬਸ ਅੰਮ੍ਰਿਤਸਰ ਕੰਨੀ ਆਉਣੇ ਨੂੰ ਜੌੜੀਆਂ ਨਹਿਰਾਂ ਹੁੰਦੀਆਂ ਨੇ, ਉਹ ਤੇ ਢਾਬੇ ਬਣੇ ਬਹੁਤ ਪੁਰਾਣੇ ਨੇ ਇਹ।
ਲੋ ਬਈ, ਆਪਾਂ ਪਹੁੰਚ ਗਏ ਲਿਬਾਸ ਏ ਖਾਸ ਬਾਈ ਮਨਪ੍ਰੀਤ ਕੌਰ ਸਿਵੀਆ ਬੁਟੀਕ ਤੇ ਪਹੁੰਚ ਗਏ ਆਪਾਂ। ਲੋ ਬਈ, ਸਾਡਾ ਮੁੰਡਾ ਵੀ ਉੱਠ ਖੜਿਆ ਆਪਣਾ ਛੋਟੂ, ਠੀਕ ਹੈ। 3 ਘੰਟੇ ਸੌਂ ਗਏ ਨੇ, ਸਾਰਾ ਸਫ਼ਰ ਨੀਂਦ 'ਚ ਹੀ ਲੰਘਾਇਆ। ਚਲੋ ਵਧੀਆ, ਘਰੇ ਆ ਕੇ ਜਦੋਂ ਇਹਦਾ ਖੇਡਣ ਦਾ ਟਾਈਮ ਆ, ਹੁਣ ਇਹ ਖੇਡ ਲੂਗਾ। ਤੇ ਆਪਾਂ ਪਹੁੰਚ ਗਏ ਪਿੰਡ, ਟਾਈਮ ਨਾਲ ਹੀ ਪਹੁੰਚ ਗਏ, ਵਧੀਆ 5:30 ਹੀ ਹੋਏ ਆ। ਤੇ ਨਾਲੇ ਰਾਜੂ ਨੇ ਜਾਣਾ ਸੀਗਾ ਪਟਿਆਲੇ, ਉਹ ਪਟਿਆਲੇ ਸਟੱਡੀ ਕਰਦੀ ਆ, ਫਿਰ ਉੱਥੇ ਉਹਨੇ ਜਾਣਾ ਸੀਗਾ, ਠੀਕ ਆ। ਉਹਨੂੰ ਵੀ ਟਾਈਮ ਨਾਲ ਆਪਾਂ ਬੱਸ ਚੜ੍ਹਾਤਾ ਤਾਂ ਜੋ ਉਹ ਟਾਈਮ ਨਾਲ ਪਹੁੰਚ ਜੂਗੀ। ਚਲੋ ਜੀ, ਹੁਣ ਆਪਾਂ ਜਾਂਦੇ ਆ ਘਰੇ, ਮੰਮੀ ਵਰਗਿਆਂ ਨੂੰ ਜਾ ਕੇ ਮਿਲਤੇ ਹੈ। ਤੇ ਰਿੱਕੀ ਨੇ ਜਾਣਾ ਹੈ ਜਿਮ।
ਯਾਰ ਮੈਂ ਨਹੀਂ ਲਾਉਂਗੀ।
ਲੋ ਬਈ, ਪਹੁੰਚ ਗਏ ਘਰੇ ਤੇ ਪ੍ਰਸ਼ਾਦ ਲਿਆਈ ਸੀਗੀ ਮੈਂ ਬੁਟੀਕ ਤੇ, ਬੇਅੰਤ ਨੂੰ ਵੀ ਦੇ ਆਈ। ਆਪਾਂ ਲਿਆਏ ਸੀਗੇ ਆਮ ਪਾਪੜ ਤੇ ਨਾਲ ਮੈਂ ਟੌਫੀਆਂ ਲਈ ਸੀ ਆਹ ਜੁਝਾਰ ਵਾਸਤੇ ਕੈਂਡੀਜ਼, ਉਹ ਵੀ ਖਾ ਲੂਗਾ, ਠੀਕ ਹੈ। ਤੇ ਬਾਕੀ ਆਪਾਂ H&M ਤੋਂ ਸ਼ਾਪਿੰਗ ਕਰਕੇ ਆਏ ਸੀ, ਮੰਮੀ ਨੂੰ ਦਿਖਾਉਣੇ ਆ। ਮੰਮੀ ਉਰੇ ਆਓ, ਆ ਜਾਓ। ਰਿੱਕੀ ਆਪਦੇ ਵਾਸਤੇ ਕੁਛ ਲਿਆਇਆ ਸੀਗਾ, ਤੁਹਾਨੂੰ ਦਿਖਾਵਾਂ ਕੀ ਲੈ ਕੇ ਆਏ ਨੇ। ਦਿਖਾ ਤਾਂ ਦੋ, ਪਹਿਲਾਂ ਮੰਮੀ ਨੂੰ ਦਿਖਾਓ, ਆ ਕੇ ਦਿਖਾਉਂਗੇ? ਠੀਕ ਹੈ, ਆ ਜਾਓ। ਤੁਹਾਡਾ ਜੀ ਲੱਗ ਗਿਆ ਸੀ ਪਹਿਲਾਂ ਤਾਂ ਜੁਝਾਰ ਬਿਨਾਂ, ਐਂ ਦੱਸੋ? ਕਿਉਂਕਿ ਜਦੋਂ ਪੋਤੇ ਪੋਤੀਆਂ ਹੋ ਜਾਣ ਫਿਰ ਉਹਨਾਂ ਬਿਨਾਂ ਜੀ ਨਹੀਂ ਲੱਗਦਾ ਹੁੰਦਾ, ਪੁੱਤਾਂ ਬਿਨਾਂ ਤਾਂ ਲੱਗ ਜਾਂਦਾ ਹੁੰਦਾ ਫਿਰ, ਹਨਾ। ਆਹ ਸ਼ਰਟ ਲਿਆਏ ਨੇ ਇੱਕ ਤਾਂ ਇਹ H&M ਤੋਂ, ਆਹ ਸ਼ਰਟ ਲਿਆਏ ਨੇ, ਇੱਕ ਆਹ ਲਿਆਏ ਨੇ ਤੇ ਇੱਕ ਆਹ ਮੈਂ ਟੀ-ਸ਼ਰਟ ਲਿਆਈ ਆ।
ਚੱਲ ਮੈਂ ਕੱਪੜੇ ਬਦਲ ਕੇ ਆਉਣਾ।
ਆ ਲਓ, ਆਹ ਮੈਂ ਟੀ-ਸ਼ਰਟ ਲਿਆਈ।
ਮਾਂ, ਮੈਨੂੰ ਕਿੱਥੇ ਹੈ?
ਹਾਂ, 200 ਰੁਪਏ ਦੀ ਸੇਲ ਲੱਗੀ ਸੀ ਉੱਥੇ, 200 ਦੀ ਲਿਆਈ ਮੈਂ।
ਉਹ ਚਾਬੀ ਨਹੀਂ ਕਿੱਥੇ? ਮੰਮੀ, ਮੈਂ ਤੈਨੂੰ ਟੀ-ਸ਼ਰਟ ਦਿੰਦਾ ਮੰਮੀ ਉਹ ਤੋਂ।
ਹੁਣ ਮੈਂ ਧੋ ਦਿੰਨੀ ਆ, ਮੈਂ ਹੁਣ ਕੋਈ ਨਾ ਕੰਮ ਕਰ ਲੈਣੀ ਆ, ਮੰਮੀ ਵਿਚਾਰੇ ਕਰੀ ਜਾਂਦੇ ਆ। ਸੋਹਣੀ ਆ, ਠੀਕ ਆ। ਜੁਝਾਰ ਆ ਗਿਆ।
ਲਓ ਵੀ, ਆਪਾਂ ਕਰ ਲਿਆ ਚੇਂਜ ਤੇ ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ, ਠੀਕ ਆ। ਮੰਮੀ ਵਿਚਾਰੀ ਕੱਲ੍ਹ ਦੀ, ਪਰਸੋਂ ਦੇ ਅਸੀਂ ਸ਼ਾਮ ਨੂੰ ਗਏ ਸੀ ਹਨਾ, ਕੱਲ੍ਹ ਸ਼ਾਮ ਨੂੰ ਗਏ ਸੀ। ਮੰਮੀ ਵਿਚਾਰੇ ਫਿਰ ਆਪ ਕੰਮ ਕਰਦੇ, ਉਹਨਾਂ ਦੀ ਆਪਾਂ ਹੈਲਪ ਕਰ ਦਈਏ ਹੁਣ ਆ ਕੇ, ਕਿਉਂਕਿ ਆਪਾਂ ਕਿਹੜਾ ਥੱਕੇ ਹੋਏ ਆ, ਗੱਡੀ 'ਚ ਬੈਠੇ ਆਏ ਆ, ਬੈਠੇ ਗਏ ਸੀ, ਉੱਥੇ ਵੀ ਕੋਈ ਕੰਮ ਨਹੀਂ ਸੀ, ਤੋਰਾ ਫੇਰਾ ਹੀ ਕੀਤਾ। ਹਾਂ ਮੰਮੀ, ਦੇਖ ਲੈਣਾ ਸਬਜ਼ੀ, ਮੈਂ ਦੇਖ ਲੈਣਾ, ਸਾਰਾ ਕੁਝ ਹੀ ਦੇਖ ਲੈਣਾ। ਤੁਸੀਂ ਧਾਰ ਕੱਢਣ ਜਾਂਦੇ ਹੋ? ਕੱਢ ਲਿਓ, ਕੱਢ ਲਿਓ। ਲਓ ਵੀ, ਅੱਜ ਮੰਮੀ ਨੇ ਬਣਾਏ ਨੇ ਆਲੂ ਪਕੌੜੇ, ਰਿੱਕੀ ਨੂੰ ਪਸੰਦ ਨਹੀਂ ਹੈਗੇ, ਤਾਂ ਉਹ ਆਪਦੀ ਹੋਰ ਸਬਜ਼ੀ ਬਣਾ ਲੈਣਗੇ ਜਾਂ ਲੈ ਆਉਣਗੇ। ਵੈਸੇ ਸਾਰਿਆਂ ਨੂੰ ਸਾਡੇ ਪਸੰਦ ਨੇ ਆਲੂ ਪਕੌੜੇ, ਇਕੱਲੇ ਰਿੱਕੀ ਨੂੰ ਛੱਡ ਕੇ। ਹਾਂਜੀ ਬਈ, ਤੁਹਾਡੇ ਨਾ ਦੋ ਤਿੰਨ ਸਵਾਲ ਸੀਗੇ, ਠੀਕ ਆ, ਵੀ ਕਿੰਨੇ ਦਾ ਰੂਮ ਮਿਲਿਆ ਤੇ ਵੀ ਇੱਥੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ, ਰੂਮ ਆਨਲਾਈਨ ਬੁੱਕ ਕਰਵਾਉਣਾ ਪੈਂਦਾ, ਸਭ ਸਵਾਲਾਂ ਦੇ ਜਵਾਬ। ਹਾਲਾਂਕਿ ਮੈਨੂੰ ਇੰਨਾ ਪਤਾ ਨਹੀਂ ਹੈਗਾ, ਰੂਮ ਰਿੱਕੀ ਨੇ ਬੁੱਕ ਕਰਵਾਇਆ ਸੀ, ਕਿੰਨੇ ਦਾ ਰੂਮ ਬੁੱਕ ਹੋਇਆ, ਸਭ ਕੁਝ ਐਵਰੀਥਿੰਗ ਮੈਂ ਨਾ ਰਿੱਕੀ ਆਉਣਗੇ ਜਦੋਂ ਜਿੰਮ ਤੋਂ ਵਾਪਸ ਆਉਣਗੇ, ਉਹਨਾਂ ਤੋਂ ਮੈਂ ਸਾਰੀ ਚੀਜ਼ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਪੁੱਛ ਕੇ ਦੱਸ ਦੂੰਗੀ, ਠੀਕ ਹੈ। ਹਾਂਜੀ, ਕਾਫੀ ਸਾਰੇ ਨਾ ਮਤਲਬ ਕਿ ਆਪਣੇ ਜਿਹੜੇ ਸਬਸਕ੍ਰਾਈਬਰ ਨੇ ਉਹਨਾਂ ਦੇ ਕਮੈਂਟ ਸੀਗੇ। ਇੱਕ ਕੁੜੀ ਦਾ ਕਮੈਂਟ ਤਾਂ ਸੀਗਾ ਵੀ ਦੀਦੀ ਵੀ ਕਿੰਨੇ ਪੈਸੇ ਹੁੰਦੇ ਆ, ਰੂਮ ਦਾ ਰੈਂਟ ਕਿੰਨਾ ਗਾ, ਜਿੱਥੇ ਆਪਾਂ ਸਾਰਾਗੜ੍ਹੀ ਸਰਾਂ 'ਚ ਰਹਿ ਕੇ ਆਏ ਆ, ਵੀ ਉਹਦਾ ਰੈਂਟ ਕਿੰਨਾ ਗਾ, ਠੀਕ ਆ। ਤੇ ਦੂਸਰਾ ਪਹਿਲਾਂ ਇਹਦੇ ਹੀ ਜਵਾਬ ਦੇ ਦਿਓ ਵੀ ਰੈਂਟ ਕਿੰਨਾ ਗਾ।
ਹਾਂ ਠੀਕ ਆ, ਰੈਂਟ ਹੈਗਾ ਉਹਦਾ 999 ਰੁਪਏ।
ਓਕੇ।
ਇੱਕ ਦਿਨ ਦਾ, ਤੇ ਰੂਮ ਤੁਹਾਨੂੰ ਜਾ ਕੇ ਹੀ ਮਿਲ ਜੂਗਾ।
ਤੇ ਉਹ ਕਹਿੰਦੇ ਵੀ ਜਿਵੇਂ ਦੀਦੀ ਵੀ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਆ ਵੀ।
ਆਨਲਾਈਨ ਇਹ ਬਹੁਤ ਫੇਕ ਸਾਈਟਾਂ ਬਣ ਗਈਆਂ ਹੁਣ। ਅੱਜ ਅਸੀਂ ਕੱਲ੍ਹ ਗਏ ਸੀ ਉੱਥੇ, ਕੱਲ੍ਹ ਵੀ ਕੰਪਲੇਂਟ ਲੈ ਕੇ ਆਏ ਸੀ ਦੋ ਤਿੰਨ ਜਾਣੇ। ਜਦੋਂ ਅਫੀਸ਼ੀਅਲ ਸਾਈਟ ਦਾ ਪਤਾ ਮੈਂ ਵੀ ਭੁੱਲ ਗਿਆ, ਅੱਜ ਮੈਂ ਪਹਿਲਾਂ ਪਤਾ ਕਰਨ ਲੱਗਿਆ ਸੀ ਪਰ ਥੱਲੇ ਆਇਆ ਭੁੱਲ ਗਿਆ। ਪ੍ਰੋਪਰ ਸਾਈਟ ਸਾਰੀ ਉਹੀ ਭਰੀ ਜਾਵੇ, ਫਿਰ ਆਨਲਾਈਨ ਬੁਕਿੰਗ ਵੀ ਹੋ ਜਾਂਦੀ ਹੈ ਔਰ ਆਨਲਾਈਨ ਬੁਕਿੰਗ ਇੱਕ ਦਿਨ ਤੋਂ ਵੱਧ ਵੀ ਹੋ ਜਾਂਦੀ ਹੈ। ਜਿਹੜੀ ਆਫਲਾਈਨ ਬੁਕਿੰਗ ਆ ਆਪਾਂ ਜਾ ਕੇ ਕਰਾਉਣੀ ਆ, ਰੂਮ ਜਾ ਕੇ ਮਿਲ ਜਾਂਦਾ। ਫਿਰ ਸਾਡੇ ਸਾਹਮਣੇ ਵੀ ਵੀਕਐਂਡਸ ਤੇ ਭਲਾ ਤੁਹਾਨੂੰ ਨਾ ਮਿਲੇ, ਜਿਵੇਂ ਜਾਂ ਕੋਈ ਮੱਸਿਆ ਵਗੈਰਾ, ਜਿਵੇਂ ਕੋਈ ਤਿਉਹਾਰ ਆ ਹਨਾ, ਸਪੈਸ਼ਲ ਡੇ ਤੇ ਸ਼ਾਇਦ ਨਾ ਮਿਲੇ, ਬਟ ਨਾਰਮਲ ਡੇਜ਼ ਤੇ ਤੁਹਾਨੂੰ ਜਾ ਕੇ ਮਿਲ ਜੂਗਾ ਰੂਮ ਈਜ਼ੀਲੀ।
ਹਾਂ, ਕਿਉਂਕਿ ਜੇ ਤੁਸੀਂ ਵੀਕਐਂਡ ਦੇ ਵਿੱਚ ਥੋੜਾ ਜਿਹਾ ਇਕੱਠ ਜ਼ਿਆਦਾ ਹੁੰਦਾ ਗਾ, ਤਾਂ ਉਦੋਂ ਕਈ ਵਾਰ ਬਈ ਰੂਮ ਨਾ ਬੁੱਕ ਹੋ ਜਾਂਦੇ ਆ।
ਪ੍ਰੀ ਬੁੱਕ ਵਾਲੇ ਹੁੰਦੇ ਨੇ ਔਰ ਪ੍ਰੀ ਬੁਕਿੰਗ ਤੁਹਾਨੂੰ 2 ਦਿਨ ਦੀ ਬੁਕਿੰਗ ਵੀ ਮਿਲ ਜੂ, 3 ਦੀ ਵੀ ਮਿਲ ਜੂ, ਬਟ ਜੇ ਤੁਸੀਂ ਜਾ ਕੇ ਬੁਕਿੰਗ ਕਰਾਉਣੀ ਹੈ ਤਾਂ ਦੂਜੇ ਦਿਨ 12 ਵਜੇ ਤੁਹਾਨੂੰ ਰੂਮ ਛੱਡਣਾ ਹੀ ਪੈਣਾ।
ਮਿਲ ਜਾਂਦਾ ਹੁੰਦਾ, ਬਾਹਲਾ ਉਹ ਨਹੀਂ ਹੈਗਾ।
ਸੌਖਾ ਮਿਲ ਜਾਂਦਾ, 999 ਰੁਪਏ ਚ ਟੌਪ ਕਲਾਸ।
ਸਾਰਾਗੜ੍ਹੀ ਸਰਾਂ ਗੀ ਇਹ।
ਪਾਰਕਿੰਗ ਦੇ ਜਮਾ ਸਾਹਮਣੇ।
ਪਾਰਕਿੰਗ ਦੇ ਜਮਾਂ ਸਾਹਮਣੇ ਬਸ। ਹਾਂ, ਇਹ ਸਾਰਿਆਂ ਦੇ ਸਵਾਲ ਸੀਗੇ ਕਾਫੀ ਜਾਣਿਆਂ ਦੇ, ਤਾਂ ਕਰਕੇ ਮੈਂ ਕਿਹਾ ਵੀ ਇਹ ਤੁਹਾਨੂੰ ਰਿੱਕੀ ਹੀ ਜਵਾਬ ਦੇ ਸਕਦਾ।
ਜਦੋਂ ਅਸੀਂ ਗਏ ਨਾ ਬਲੌਗ, ਤੁਹਾਨੂੰ ਸਾਈਟ ਦੱਸ ਦਾਂਗੇ ਪ੍ਰੋਪਰ ਕਿਹੜੀ ਹੈ।
ਉਦੋਂ ਸਾਈਟ ਦੱਸਾਂਗੇ ਤੁਹਾਨੂੰ। ਹਾਂ, ਵੀ ਪ੍ਰੋਪਰ ਕਿਹੜੀ ਸਾਈਟ ਆ ਉਦੋਂ ਦੱਸ ਦਾਂਗੇ, ਸਹੀ ਗੱਲ। ਹਾਂ, ਪ੍ਰੋਪਰ ਵਰਡ ਟੂ ਵਰਡ ਵੀ ਕਿਹੜੀ ਸਾਈਟ ਆ ਪ੍ਰੋਪਰ, ਚਾਹੇ ਲਿਖ ਦਈਏ ਨਾਲ, ਠੀਕ ਹੈ ਨਾ।
ਹਾਂਜੀ ਬਈ, ਤੇ ਇੱਕ ਕੁੜੀ ਨੇ ਪੁੱਛਿਆ ਸੀ ਸਾਰਾਗੜ੍ਹੀ ਦੀ ਲੋਕੇਸ਼ਨ ਕਿੱਥੇ ਆ। ਬਈ ਜਿਹੜੀ ਪਾਰਕਿੰਗ ਨਹੀਂ ਹੈਗੀ, ਠੀਕ ਆ, ਨੀਚੇ ਪਾਰਕਿੰਗ ਹੈਗੀ, ਜਿੱਥੇ ਆਪਣੀਆਂ ਸਟਰੀਟਸ ਬਣੀਆਂ ਹੋਈਆਂ ਨੇ, ਜਿੱਥੇ ਘੋੜੇ ਵਾਲਾ ਉਹ ਬੁੱਤ ਬਣਿਆ ਹੋਇਆ ਗਾ, ਤੇ ਉੱਥੇ ਜਿਹੜੀ ਪਾਰਕਿੰਗ ਆ, ਠੀਕ ਆ, ਅੰਮ੍ਰਿਤਸਰ ਦਰਬਾਰ ਸਾਹਿਬ ਕੋਲ ਜਿਹੜੀ ਪਾਰਕਿੰਗ ਹੈਗੀ, ਉਹਦੇ ਕੋਲ ਹੀ ਸਾਰਾਗੜ੍ਹੀ ਸਰਾਂ ਬਣੀ ਹੋਈ ਆ, ਠੀਕ ਹੈ। ਸਾਰਾਗੜ੍ਹੀ ਉੱਥੇ ਸਰਾਂ ਬਣੀ ਹੋਈ ਆ, ਉਹ ਲੋਕੇਸ਼ਨ ਆ ਜਿੱਥੇ ਆਪਾਂ ਰੂਮ ਲਿਆ ਸੀਗਾ, ਠੀਕ ਹੈ। ਤੇ ਪੈਸੇ ਰਿੱਕੀ ਨੇ ਤੁਹਾਨੂੰ ਦੱਸਤੇ ਵੀ ਕਿੰਨੇ ਪੈਸੇ ਆ, 1000 ਰੁਪਏ ਦਾ ਰੂਮ ਮਿਲ ਜਾਂਦਾ ਹੁੰਦਾ, ਠੀਕ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਦੀਦੀ ਵੀ ਜਿੱਥੇ ਤੁਸੀਂ ਫੋਟੋਆਂ ਖਿਚਾਈਆਂ, ਝੂਟੇ ਲੈਤੇ ਸੀਗੇ, ਘੁੰਮ ਰਹੇ ਸੀਗੇ, ਉਹ ਲੋਕੇਸ਼ਨ ਕਿੱਥੇ ਆ? ਉਹ ਨਾ ਸਾਰਾਗੜ੍ਹੀ ਸਰਾਂ ਦੇ ਕੋਲ ਹੀ ਪਾਰਟੀਸਨ ਮਿਊਜ਼ੀਅਮ ਭਰਨਾ ਤੁਸੀਂ, ਚਾਹੇ ਕਿਸੇ ਤੋਂ ਪੁੱਛ ਲਿਓ, ਪਾਰਟੀਸਨ ਮਿਊਜ਼ੀਅਮ। ਉੱਥੇ ਕੀ ਆ, ਉਹ ਉੱਪਰ ਲਾਈਟਾਂ ਲੱਗੀਆਂ ਹੋਈਆਂ ਨੇ, ਉੱਥੇ ਫੋਟੋਜ਼ ਵੀਡੀਓਜ਼ ਵਧੀਆ ਕਲਿੱਕ ਹੁੰਦੀਆਂ ਨੇ, ਲੋਕ ਜਾਂਦੇ ਨੇ, ਠੀਕ ਹੈ। ਫਿਰ ਉੱਥੇ ਬੱਚਿਆਂ ਵਾਸਤੇ ਗੇਮਸ ਹੈਗੀਆਂ ਨੇ, ਬੱਚੇ ਇੰਜੋਏ ਕਰ ਲੈਂਦੇ ਆ। ਫੂਡ ਪੁਆਇੰਟ ਬਣੇ ਹੋਏ ਨੇ, ਡੋਮੀਨੋਜ਼ ਪੀਜ਼ਾ ਹੋ ਗਿਆ, ਠੀਕ ਆ, ਕੌਫੀ ਬੀਨ ਹੋ ਗਿਆ, ਸਟਾਰਬਕਸ ਹੋ ਗਿਆ, ਠੀਕ ਹੈ, ਬਰਿਸਤਾ ਹੋ ਗਿਆ, ਤੇ ਹੋਰ ਵੀ ਕਾਫੀ ਸਾਰਾ ਖਾਣ ਪੀਣ ਨੂੰ, ਮੋਮੋਜ਼ ਵਗੈਰਾ, ਸੈਂਡਵਿਚ ਵਗੈਰਾ, ਮਸਾਜ ਵਗੈਰਾ, ਸਾਰਾ ਕੁਛ ਉੱਥੇ ਬਣਿਆ ਹੋਇਆ ਗਾ, ਠੀਕ ਹੈ। ਤੇ ਕਪਲ ਫੋਟੋ ਵੀ ਕਰਵਾ ਸਕਦੇ ਹੋ, ਵੈਸੇ ਫੋਟੋਜ਼ ਵੀ ਉੱਥੇ ਕਰਵਾ ਸਕਦੇ ਹੋ। ਉਹ ਲੋਕੇਸ਼ਨ ਬਹੁਤ ਵਧੀਆ ਬਣੀ ਹੋਈ ਆ, ਅੰਦਰ ਜਾ ਕੇ ਵੀ ਦੇਖ ਸਕਦੇ ਹੋ ਤੁਸੀਂ। ਅਸੀਂ ਗਏ ਸੀਗੇ, ਸਾਨੂੰ ਤਾਂ ਵਧੀਆ ਲੱਗੀ ਉਹ ਲੋਕੇਸ਼ਨ, ਠੀਕ ਹੈ। ਉਹ ਹੈਗੀ ਜਿੱਥੇ ਕਬੂਤਰ ਨਹੀਂ ਹੁੰਦੇ ਬਾਹਲੇ ਸਾਰੇ, ਉਹਦੇ ਸਾਹਮਣੇ ਹੀ ਆ ਜਮਾਂ। ਉੱਥੋਂ ਕਿਸੇ ਤੋਂ ਮਰਜ਼ੀ ਪੁੱਛ ਲਿਓ, ਉੱਥੇ ਕਾਫੀ ਲੋਕ ਬੈਠੇ ਹੁੰਦੇ ਆ ਵੀ ਪਾਰਟੀਸਨ ਮਿਊਜ਼ੀਅਮ ਜਾਣਾ ਗਾ, ਉਹ ਸਾਹਮਣੇ ਹੀ ਆ ਜਮਾਂ, ਠੀਕ ਹੈ। ਤੇ ਉੱਥੇ ਸਾਹਮਣੇ ਹੀ ਭਰਾਵਾਂ ਦਾ ਢਾਬਾ ਗਾ। ਬਸ ਆਹ ਲੋਕੇਸ਼ਨ ਆ, ਉੱਥੇ ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ। ਤੇ ਬਾਕੀ ਆਪਣਾ ਸਫ਼ਰ ਬਹੁਤ ਵਧੀਆ ਰਿਹਾ ਤੇ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਇਹ ਸੀਗਾ ਆਪਣਾ ਬਲੌਗ। ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਕਨਸੈਪਟ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਬਾਈ, ਬਾਏ ਬਾਏ।